ਅਠਾਰਾਂ ਸਾਲ ਦੀ ਇੰਦਰਪ੍ਰੀਤ ਕੌਰ ਸਿੱਧੂ ਦੀ ਸ਼ੱਕੀ ਹਾਲਾਤ 'ਚ ਮੌਤ ਹੋਈ ਹੈ ਤੇ ਬਾਰ੍ਹਵੀਂ ਕਲਾਸ ਦੀ ਸਟੂਡੈਂਟ ਸੀਗੀ ਇੰਦਰਪ੍ਰੀਤ ਕੌਰ ਤੇ ਸ਼ੱਕੀ ਹਾਲਾਤ 'ਚ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਕਿ Turkey 'ਚ Outstanding Diplomats Award ਇਸ ਦੇ ਵੱਲੋਂ ਜਿੱਤਿਆ ਗਿਆ ਸੀਗਾ। ਮੋਗਾ ਦੀ ਰਹਿਣ ਵਾਲੀ ਸੀਗੀ ਇੰਦਰਪ੍ਰੀਤ ਤੇ ਮੌਤ ਦੇ ਕਾਰਨਾਂ ਦਾ ਅਜੇ ਕੁਝ ਪਤਾ ਨਹੀਂ ਚੱਲ ਪਾਇਆ। ਮੌਤ ਦੇ ਕਾਰਨਾਂ ਦਾ ਅਜੇ ਕੁਝ ਖੁਲਾਸਾ ਨਹੀਂ ਹੋ ਪਾਇਆ ਤੇ ਦੋ ਮਹੀਨੇ ਪਹਿਲੇ ਹੀ ਆ ਪਹਿਲੇ ਆ ਪ੍ਰਤੀਯੋਗਿਤਾ ਹੋਈ ਸੀਗੀ, ਜਦੋਂ ਕਿ ਇੰਦਰਪ੍ਰੀਤ ਕੌਰ ਸਿੱਧੂ ਨੇ Turkey 'ਚ ਹਿੱਸਾ ਲਿਆ ਸੀਗਾ ਇਸ ਮੁਕਾਬਲੇ 'ਚ ਤੇ ਬਾਹਰ ਦੇਸ਼ਾਂ ਦੇ ਇੱਕ ਸੌ ਸਤਾਰਾਂ ਰਿਪਰੈਜ਼ੈਂਟੇਟਿਵਸ ਨੇ ਹਿੱਸਾ ਲਿਆ ਸੀਗਾ। ਉਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਪੂਰੇ ਹੀ ਦੇਸ਼ ਦਾ ਮਾਣ ਇੰਦਰਪ੍ਰੀਤ ਕੌਰ ਸਿੱਧੂ ਦੇ ਵੱਲੋਂ ਵਧਾਇਆ ਗਿਆ ਸੀਗਾ। ਇੰਦਰਪ੍ਰੀਤ ਕੌਰ ਸਿੱਧੂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੀ ਤੇ ਇੰਦਰਪ੍ਰੀਤ ਨੇ ਕਿਹਾ ਸੀਗਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਮੁਲਕਾਂ 'ਚ ਜੋ ਵੀ ਮੁਕਾਬਲੇ ਹੋਣਗੇ, ਇੰਦਰਪ੍ਰੀਤ ਕੌਰ ਉਹਨਾਂ ਮੁਕਾਬਲਿਆਂ ਦਾ ਹਿੱਸਾ ਬਣੇਗੀ ਤੇ ਔਰਤਾਂ ਦੇ ਹੱਕ 'ਚ ਆਵਾਜ਼ ਚੁੱਕਣ ਵਾਲੀ ਪਹਿਲੀ ਭਾਰਤੀ ਲੜਕੀ ਮਿਲੀ ਸੀਗੀ ਤੇ ਅਵਾਰਡ ਨਾਲ ਨਵਾਜ਼ਿਆ ਗਿਆ ਸੀਗਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਤੇ Outstanding Diplomat Award ਜਿੱਤਣ ਵਾਲੀ ਇੰਦਰਪ੍ਰੀਤ ਕੌਰ ਸਿੱਧੂ ਦੀ ਮੌਤ ਹੋ ਗਈ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਫੋਨ ਲਾਈਨ ਤੇ ਮੌਜੂਦ ਨੇ। ਦੀਪਕ, ਜਾਨਣਾ ਚਾਹਾਂਗੇ ਕਿ ਮੌਤ ਕਿਵੇਂ ਹੋਈ ਹੈ?
ਦੇਖੋ ਸਰਬਜੋਤ, ਜਿਹੜਾ ਇੰਦਰਪ੍ਰੀਤ ਕੌਰ ਦੀ ਜਿਹੜੀ ਹੈ ਮੌਤ ਹੋਈ ਹੈ ਕੱਲ ਦੇਰ ਸ਼ਾਮ ਜਿਹੜੀ ਹੈ ਉਸਦੀ ਮੌਤ ਦੀ ਜਾਣਕਾਰੀ ਮਿਲੀ ਹੈ। ਉਸ ਨੂੰ ਲੈ ਕੇ ਜਿਹੜਾ ਪਰਿਵਾਰ ਸਾਰਾ ਸਦਮੇ ਦੇ ਵਿੱਚ ਹੈ, ਲੇਕਿਨ ਹਜੇ ਸਾਫ਼ ਨਹੀਂ ਹੋ ਪਾਇਆ ਕਿ ਅਚਾਨਕ ਜਿਹੜੀ ਜਾਣਕਾਰੀ ਮਿਲੀ ਹੈ ਕਿ ਅਚਾਨਕ ਉਸ ਦੀ ਮੌਤ ਹੋ ਗਈ ਹੈ। ਹਜੇ ਕਾਰਨਾਂ ਦਾ ਪਤਾ ਨਹੀਂ ਲੱਗਾ ਕਿ ਕੀ ਕਾਰਨ ਰਿਹਾ ਉਹਦੀ ਮੌਤ ਦਾ। ਲੇਕਿਨ ਇਸ ਸਭ ਦੇ ਵਿੱਚ ਜਿਹੜਾ ਬੜਾ ਸ਼ਹਿਰ ਦੇ ਵਿੱਚ ਸੋਗ ਦਾ ਮਾਹੌਲ ਹੈ, ਕਿਉਂਕਿ ਇੰਦਰਪ੍ਰੀਤ ਕੌਰ ਨੇ ਜਿਹੜਾ ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ, ਬੈਸਟ ਡਿਪਲੋਮੈਟ ਦਾ ਅਵਾਰਡ ਜਿੱਤਿਆ, ਇਹ Turkey ਦੇ ਵਿੱਚ ਉਸਨੇ ਭਾਗ ਲਿੱਤਾ ਸੀਗਾ ਔਰ ਉਸ ਤੋਂ ਬਾਅਦ ਮੋਗਾ ਦੇ ਵਿੱਚ ਆ ਜਦੋਂ ਪਹੁੰਚੀ ਸੀ ਉਹਦਾ ਸਨਮਾਨ ਕੀਤਾ ਗਿਆ ਸੀਗਾ। ਮੋਗਾ ਦੀ ਇੱਕ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਦੇ ਵਿੱਚ ਪਲੱਸ ਟੂ ਦੀ ਜਿਹੜੀ ਹੈ ਸਟੂਡੈਂਟ ਸੀਗੀ ਇੰਦਰਪ੍ਰੀਤ ਕੌਰ, ਲੇਕਿਨ ਕੱਲ੍ਹ ਇਸ ਦੀ ਮੌਤ ਨੇ ਸਾਰਿਆਂ ਨੂੰ ਵੱਡਾ ਦੁੱਖ ਦਿੱਤਾ। ਸਰਬਜੋਤ।
ਹੂੰ ਦੀਪਕ, ਪਰਿਵਾਰ ਦਾ ਕੀ ਕਹਿਣਾ ਹੈ?
ਦੇਖੋ, ਪਰਿਵਾਰ ਹਜੇ ਇਸ ਮਾਮਲੇ ਦੇ ਵਿੱਚ ਕੋਈ ਵੀ ਗੱਲ ਨਹੀਂ ਕਰ ਰਿਹਾ, ਕਿਉਂਕਿ ਪਰਿਵਾਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਪਰਿਵਾਰ ਹਜੇ ਸਦਮੇ ਦੇ ਵਿੱਚ ਹੈ, ਕਿਉਂਕਿ ਜਿਸ ਤਰ੍ਹਾਂ ਇੰਦਰਪ੍ਰੀਤ ਕੌਰ ਨੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਸੀਗਾ, ਪਰਿਵਾਰ ਇਸ ਮਾਮਲੇ ਦੇ ਵਿੱਚ ਹਜੇ ਕੁਝ ਵੀ ਦੱਸਣ ਨੂੰ ਤਿਆਰ ਨਹੀਂ ਹੈ।
ਹੂੰ
ਸਰਬਜੋਤ।
ਆ ਵੀ ਜਾਣਨਾ ਚਾਹਾਂਗੇ ਕਿ ਕੋਈ ਮੈਡੀਕਲ ਪ੍ਰੋਬਲਮ ਸੀਗੀ ਕਿ ਕੋਈ ਬਿਮਾਰ ਚੱਲ ਰਹੇ ਸੀਗੇ?
ਦੇਖੋ, ਕਿਹਾ ਜਾ ਰਿਹਾ ਹੈ ਕਿ ਕੋਈ ਮੈਡੀਕਲੀ ਪ੍ਰੋਬਲਮ ਹੋਈ ਹੈ, ਲੇਕਿਨ ਹਜੇ ਸਾਫ਼ ਨਹੀਂ ਹੋ ਪਾ ਰਿਹਾ ਕਿ ਮੈਡੀਕਲੀ ਕੀ ਪ੍ਰੋਬਲਮ ਹੋਈ ਹੈ, ਕਿਉਂਕਿ ਇੰਦਰਪ੍ਰੀਤ ਕੌਰ ਦੇ ਜਾਣ ਤੋਂ ਬਾਅਦ ਜਿਹੜਾ ਪਰਿਵਾਰ ਕਾਫੀ ਸਦਮੇ ਦੇ ਵਿੱਚ ਹੈ।
ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਦੀਪਕ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਮੌਤ ਦੀ ਖਬਰ ਸਾਹਮਣੇ ਆਈ ਹੈ, ਮੰਦਭਾਗੀ ਖਬਰ ਹੈ। ਹਾਲਾਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸ਼ੱਕੀ ਹਾਲਾਤ 'ਚ ਮੌਤ ਹੋਈ ਦੱਸੀ ਜਾ ਰਹੀ ਹੈ। ਮੌਤ ਦੇ ਕਾਰਨਾਂ ਦਾ ਹਜੇ ਕੁਝ ਖੁਲਾਸਾ ਨਹੀਂ ਹੋ ਪਾਇਆ ਹੈ। ਤੇ ਤਸਵੀਰ ਤੁਹਾਨੂੰ ਵਿਖਾ ਰਿਹਾ ਇੰਦਰਪ੍ਰੀਤ ਕੌਰ ਸਿੱਧੂ ਦੀ, ਭਾਰਤ ਦਾ ਤਿਰੰਗਾ ਝੰਡਾ ਹੱਥ 'ਚ ਫੜਿਆ ਹੋਇਆ ਹੈ। Turkey ਦੀਆਂ ਤਸਵੀਰਾਂ, ਦੋ ਮਹੀਨੇ ਪਹਿਲਾਂ ਹੀ Turkey 'ਚ ਪੂਰੀ ਪ੍ਰਤੀਯੋਗਿਤਾ ਹੋਈ ਸੀਗੀ, ਜਿੱਥੇ ਕਿ ਬਾਹਠ ਦੇਸ਼ਾਂ ਦੇ ਇੱਕ ਸੌ ਸਤਾਰਾਂ ਰਿਪਰੈਜ਼ੈਂਟੇਟਿਵਸ ਦੇ ਵੱਲੋਂ ਹਿੱਸਾ ਲਿਆ ਗਿਆ ਸੀਗਾ ਤੇ ਔਰਤਾਂ ਦੇ ਹੱਕ 'ਚ ਆਵਾਜ਼ ਚੁੱਕਣ ਵਾਲੀ ਪਹਿਲੀ ਲੜਕੀ, ਭਾਰਤੀ ਲੜਕੀ ਇੰਦਰਪ੍ਰੀਤ ਕੌਰ ਸਿੱਧੂ ਬਣੀ ਸੀਗੀ ਤੇ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੀ। ਇਸ ਦੇ ਵਿਚਾਲੇ ਇੰਦਰਪ੍ਰੀਤ ਕੌਰ ਸਿੱਧੂ ਦਾ ਕਹਿਣਾ ਸੀਗਾ ਕਿ ਹੋਰ ਵੀ ਦੇਸ਼ਾਂ 'ਚ ਆਉਣ ਵਾਲੇ ਦਿਨਾਂ 'ਚ ਜੋ ਵੀ ਮੁਕਾਬਲੇ ਹੋਣਗੇ, ਉਹ ਉਹਨਾਂ ਦਾ ਹਿੱਸਾ ਬਣਨਗੇ। ਤੇ ਮੰਦਭਾਗੀ ਖਬਰ ਹੈ ਮੋਗਾ ਤੋਂ ਸਾਹਮਣੇ ਆ ਰਹੀ ਹੈ ਤੇ ਮੋਗਾ ਦੇ ਪ੍ਰਾਈਵੇਟ ਸਕੂਲ ਦੀ ਆ ਵਿਦਿਆਰਥੀ ਸੀ।
ਯੂਕੇ 'ਚ ਭਾਰਤੀ ਵਿਦਿਆਰਥੀ ਦਾ ਅਜੇ ਤੱਕ ਕੋਈ ਵੀ ਸੁਰਾਗ ਨਹੀਂ ਪਤਾ ਚੱਲ ਪਾਇਆ। ਦੱਸ ਕਿ ਪੰਦਰਾਂ ਦਸੰਬਰ ਤੋਂ ਲਾਪਤਾ ਹੈ ਗੁਰਸ਼ਮਨ ਸਿੰਘ ਭਾਟੀਆ ਤੇ ਭਾਰਤ 'ਚ ਫਿਕਰ 'ਚ ਜੋ ਪੂਰਾ ਪਰਿਵਾਰ ਹੈ ਉਹ ਡੁੱਬਿਆ ਹੋਇਆ ਹੈ। ਦੱਸ ਕਿ ਪੰਦਰਾਂ ਦਸੰਬਰ ਨੂੰ ਗੁਰਸ਼ਮਨ ਦਾ ਜਨਮ ਦਿਨ ਸੀਗਾ। ਸਵੇਰ ਵੇਲੇ ਹੀ ਪਰਿਵਾਰ ਨਾਲ ਇੱਕ ਵੀਡੀਓ ਕਾਲ ਵੀ ਹੋਈ ਸੀਗੀ। ਦੱਸ ਕਿ ਬ੍ਰਿਟਨ ਦੀ ਲੌਫਬਰੋ ਯੂਨੀਵਰਸਿਟੀ 'ਚ ਪੜ੍ਹਦਾ ਸੀਗਾ ਗੁਰਸ਼ਮਨ ਤੇ ਲਾਪਤਾ ਦੱਸਿਆ ਜਾ ਰਿਹਾ ਹੈ। ਦੱਸ ਕਿ ਆਖਰੀ ਵਾਰ ਪੂਰਬੀ ਲੰਡਨ ਦੇ ਕੈਨਰੀ ਵਾਰਫ 'ਚ ਗੁਰਸ਼ਮਨ ਨੂੰ ਦੇਖਿਆ ਗਿਆ ਸੀਗਾ। ਤਸਵੀਰ ਤੁਹਾਨੂੰ ਵਿਖਾ ਰਹੇ। ਬੀਜੇਪੀ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਵਿਦੇਸ਼ ਮੰਤਰੀ ਨੂੰ ਮਦਦ ਦੀ ਗੁਹਾਰ ਲਗਾਈ ਹੈ, ਅਪੀਲ ਕੀਤੀ ਹੈ। ਦੱਸਦੇ ਕਿ ਸਿਰਸਾ ਨੇ ਵਿਦਿਆਰਥੀ ਦਾ ਰਿਹਾਇਸ਼ੀ ਪਰਮਿਟ ਤੇ ਕਾਲਜ ਆਈਡੀ ਵੀ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਹੈ, ਤੁਹਾਨੂੰ ਵਿਖਾ ਰਹੇ ਹਾਂ। ਤੇ ਇਸ ਦੇ ਵਿਚਾਲੇ ਸਿਰਸਾ ਨੇ ਯੂਨੀਵਰਸਿਟੀ ਤੇ ਭਾਰਤ ਦੇ ਹਾਈ ਕਮਿਸ਼ਨ ਨੂੰ ਵੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਗੁਰਸ਼ਮਨ ਸਿੰਘ ਭਾਟੀਆ ਨੂੰ ਤਲਾਸ਼ ਕੀਤਾ ਜਾਏ।
ਆਲਮੋਸਟ ਵਨ ਈਅਰ ਹੋਣ ਲੱਗਾ ਉਹਨੂੰ ਗਏ ਤੇ ਲਾਸਟ ਟਾਈਮ ਸਾਡੀ ਗੱਲ ਹੋਈ ਸੀ ਪੰਦਰਾਂ ਦਸੰਬਰ ਦੀ ਤੇ ਉਹ ਲਾਸਟ ਗੱਲ ਸਾਡੀ ਉਹਦਾ ਬਰਥਡੇ ਸੀਗਾ, ਉਸ ਦਿਨ ਹੋਈ ਸੀ ਤੇ ਉਸ ਤੋਂ ਬਾਅਦ ਮਿਸਿੰਗ ਹੈ, ਕੋਈ ਪਤਾ ਨਹੀਂ ਲੱਗਦਾ ਪਿਆ, ਕੁਝ ਨਹੀਂ ਹੈ।
ਹੂੰ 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 ਹੂੰ
ਤੇ
ਤੇ ਅ, ਅ, ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀਗੇ ਉਹ?
ਉਹ ਈਸਟ ਲੰਡਨ 'ਚ ਰਹਿੰਦਾ ਪਿਆ ਸੀ।
ਹੂੰ
ਤੇ ਉੱਥੇ ਅ, ਕੋਈ ਰਿਲੇਟਿਵਸ ਦੇ ਨਾਲ ਸੀ ਜਾਂ ਕਾਲਜ?
ਜਾਂ ਫਲੈਟਮੇਟ ਸੀਗਾ ਉਹਦਾ ਇੱਕ ਨਾਲ, ਸਿਧਾਰਥ ਨਾਮ ਹੈ ਉਹਦਾ, ਉਹ ਫਲੈਟਮੇਟ ਨਾਲ ਸੀਗਾ।
ਹਾਂ।
ਤੇ ਪਰਿਵਾਰਕ ਜੀਆਂ ਨੂੰ ਕਦੋਂ ਪਤਾ ਲੱਗਾ ਕਿ ਗੁਰਸ਼ਮਨ ਜਿਹੜੇ ਲਾਪਤਾ ਨੇ ਜਾਂ ਮਿਸਿੰਗ ਨੇ?
ਉਹ ਕਾਲ ਫਿਫਟੀਨਥ ਨੂੰ ਹੀ ਜਦੋਂ ਦੁਪਹਿਰ ਤੋਂ ਬਾਅਦ ਮਤਲਬ ਕਾਲ ਵਗੈਰਾ ਕੀਤੇ, ਚੱਕਦੇ ਨਹੀਂ ਪਿਆ ਸੀ ਤੇ ਫਿਰ ਉਸ ਤੋਂ ਬਾਅਦ
ਹੂੰ ਤੇ ਰੂਮਮੇਟ ਨੇ ਕਾਲ ਕਰਕੇ ਦੱਸੀ ਹੈ ਜਾਂ ਫਿਰ ਕਿਤੋਂ ਹੋਰ ਇਨਫੋਰਮੇਸ਼ਨ ਆਈ ਹੈ?
ਰੂਮਮੇਟ ਨੂੰ ਫਿਰ ਰੂਮਮੇਟ ਐਕਚੁਅਲੀ ਯੂਨੀਵਰਸਿਟੀ ਚਲੇ ਗਿਆ ਸੀ, ਫਿਰ ਉਹਨੂੰ ਕਾਲ ਵਗੈਰਾ ਕੀਤਾ ਕਿ ਉਹ ਮਿਸਿੰਗ ਹੈ, ਲੱਭਦਾ ਨਹੀਂ ਪਿਆ। ਫਿਰ ਉਸ ਤੋਂ ਬਾਅਦ ਪੁਲਿਸ ਵਗੈਰਾ ਨੂੰ ਉੱਥੇ
ਹੂੰ ਹੂੰ
ਤੇ ਮਨਜਿੰਦਰ ਸਿਰਸਾ ਨਾਲ ਕਿਵੇਂ ਕੰਟੈਕਟ ਹੋਇਆ ਫੈਮਿਲੀ ਦਾ?
ਕਿਹਾ। ਇਹ ਫੈਮਿਲੀ ਉਹਨਾਂ ਨੇ ਕੋਈ ਪ੍ਰੈਸ਼ਰ ਵਗੈਰਾ। ਹਮ।
ਹੂੰ
ਤੇ ਅ, ਜਦੋਂ ਇਹ ਉੱਥੇ ਪੁਲਿਸ ਕੰਪਲੇਂਟ ਕਰਵਾਈ ਗਈ ਹੈ ਇਸ ਬਾਰੇ ਜਾਂ ਉੱਥੇ ਤੇ ਪੁਲਿਸ ਨਾਲ ਗੱਲਬਾਤ ਚੱਲ ਰਹੀ ਹੈ?
ਹਾਂਜੀ ਹਾਂਜੀ ਉੱਥੇ ਤੇ ਪੁਲਿਸ ਕੰਪਲੇਂਟ ਹੋਈ ਪਈ ਹੈ ਜੀ, ਉੱਥੇ ਗੱਲ ਚੱਲ ਰਹੀ ਹੈ ਪੁਲਿਸ ਨਾਲ, ਉਹ ਲੱਗੇ ਹੋਏ ਆ ਆਪਣੀ ਇੰਟਰੋਗੇਸ਼ਨ ਵਗੈਰਾ ਜਾਂ ਆਪਣਾ ਪ੍ਰੋਸੈਸ ਕਰਦੇ ਹੋਏ।
ਹੂੰ ਅੱਛਾ, ਪੰਦਰਾਂ ਤਰੀਕ ਗੁਰਸ਼ਮਨ ਦਾ ਬਰਥਡੇ ਸੀ ਤੇ ਪੰਦਰਾਂ ਨੂੰ ਹੀ ਉਸ ਤੋਂ ਬਾਅਦ ਲਾਪਤਾ ਹੋ ਗਏ।
ਹਾਂਜੀ। ਹਾਂਜੀ ਹਾਂ
ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਹੈ, ਸਵੇਰ ਦਾ ਟਾਈਮ ਸੀ ਜਾਂ ਸ਼ਾਮ ਦਾ?
ਇੱਥੇ ਇੰਡੀਆ 'ਚ ਸਵੇਰੇ ਅੱਠ ਵਜੇ ਸੀ ਜਦੋਂ ਲਾਸਟ ਗੱਲ ਹੋਈ ਸੀ।
ਹੂੰ
ਹਾਂਜੀ।
ਤੇ ਉਸ ਉਸ ਵਕਤ ਉਹ
ਤਾਂ ਕੀ ਕੋਈ ਸ਼ੱਕ ਵਗੈਰਾ ਕੋਈ ਫੈਮਿਲੀ ਨੂੰ?
ਨਹੀਂ, ਹਜੇ ਕਿਸੇ ਤੇ ਸ਼ੱਕ ਨਹੀਂ ਹੈ ਕੋਈ।
ਹੂੰ
ਤੇ ਉਸ ਵਕਤ ਉਹ ਅ, ਜਦੋਂ ਬਰਥਡੇ ਆਪਣਾ ਉਹਨਾਂ ਨੇ ਕਿਹਨਾਂ ਨਾਲ ਸੈਲੀਬ੍ਰੇਟ ਕੀਤਾ, ਕੋਈ ਪਾਰਟੀ ਵਗੈਰਾ ਕੀਤੀ?
ਉਹਦੇ ਫਰੈਂਡਸ ਸੀਗੇ, ਪਾਰਟੀ ਵਗੈਰਾ ਤਾਂ ਨਹੀਂ, ਬਸ ਆਪਣੇ ਫਲੈਟ 'ਚ ਹੀ ਬੈਠੇ ਹੋਏ ਸੀ, ਕੋਈ ਪਾਰਟੀ ਵਗੈਰਾ ਨਹੀਂ, ਉੱਦਾਂ ਹੀ ਜਸਟ ਬੈਠੇ ਸੀ, ਕੇਕ ਕੂਕ ਕੱਟ ਕੀਤਾ, that's it.
ਹੂੰ ਹੂੰ ਕੋਈ ਵੀਡੀਓ ਕਾਲ ਤੇ ਵੀ ਗੱਲ-ਗੁਲ ਹੋਈ ਪਰਿਵਾਰਕ ਜੀਆਂ ਦੀ ਜਾਂ ਨਹੀਂ?
ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ। ਲਾਸਟ ਗੱਲ ਵੀਡੀਓ ਕਾਲ ਤੇ ਹੀ ਹੋਈ ਸੀ।
ਅੱਛਾ, ਜੇਕਰ ਅਸੀਂ ਫੋਨ ਦੀ ਗੱਲ ਕਰੀਏ ਤਾਂ ਗੁਰਸ਼ਮਨ ਦਾ ਫੋਨ ਫਿਲਹਾਲ ਔਨ ਹੈ ਜਾਂ ਫਿਰ ਬੰਦ ਹੈ?
ਨਹੀਂ ਜੀ, ਆਫ ਆਫ ਆਂਦਾ ਪਿਆ ਉਹਦਾ, ਫਿਫਟੀਨਥ ਦੁਪਹਿਰ ਤੋਂ ਬਾਅਦ ਹੀ ਬੰਦ ਆਂਦਾ ਪਿਆ।
ਰੂਮਮੇਟਸ ਨਾਲ ਗੱਲ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਕਿ ਕੋਈ ਲੋਕੇਸ਼ਨ ਜਾਂ ਕੁਝ?
ਹਾਂ, ਹੁੰਦੀ ਪਈ ਆ ਉਹਨਾਂ ਨਾਲ, ਉਹਨਾਂ ਨਾਲ ਇਨ ਟੱਚ ਹੈਗੇ ਆ, ਉਹਨਾਂ ਨਾਲ ਪੁਲਿਸ ਵੀ ਇਨ ਟੱਚ ਆ, ਅਸੀਂ ਵੀ ਇਨ ਟੱਚ ਆ, ਸਾਰੀ ਗੱਲ ਹੁੰਦੀ ਪਈ ਆ।
ਹੂੰ
ਤੇ ਰੂਮਮੇਟਸ ਨੇ ਦੱਸਿਆ ਕਿ ਅ, ਉਹ ਕਿਤੇ ਆਪ ਇਕੱਲੇ ਗਏ ਸੀਗੇ?
ਹੂੰ
ਨਹੀਂ, ਉਹ
ਕੀ ਹੋਇਆ ਸੀ ਐਕਚੁਅਲ 'ਚ, ਕੀ ਹੋਇਆ ਕਿ ਮਤਲਬ ਪਾਰਟੀ ਕਰਨ ਦੇ ਬਾਅਦ?
ਐਕਚੁਅਲੀ ਨਹੀਂ, ਐਕਚੁਅਲੀ ਉਹ ਅ, ਉਸ ਤੋਂ ਬਾਅਦ ਵਾਕ ਤੇ ਗਏ ਸੀਗੇ ਰੂਮਮੇਟਸ, ਇੱਕ ਰੂਮਮੇਟ ਸੀਗਾ, ਉਹ ਨਾਲ ਨਹੀਂ ਗਿਆ ਸੀ, ਬਟ ਬਾਕੀ ਦੋ ਫਰੈਂਡ ਸੀਗੇ, ਉਹ ਨਾਲ ਸੀਗੇ। ਫਿਰ ਉਹ ਆਪਣੇ ਆਪਣੇ ਘਰ ਚਲੇ ਗਏ ਤੇ ਇਹ ਗੁਰਸ਼ਮਨ ਕਹਿੰਦਾ, ਮੈਂ ਵੀ ਆਪਣੇ ਘਰ ਚੱਲਾਂ, ਤੁਸੀਂ ਵੀ ਚੱਲੋ। That's the last thing ਉਹਨਾਂ ਨੂੰ ਪਤਾ ਜਿਹੜੇ ਫਰੈਂਡਸ ਨੂੰ, ਉਸ ਤੋਂ ਬਾਅਦ ਨਹੀਂ ਕੁਝ ਵੀ ਪਤਾ।